ਰਾਗ ਸੂਹੀ, ਮਹੱਲਾ ਪਹਿਲਾ, ਕੁਚੱਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮੰਝ, ਮੰਮੇ ਟਿੱਪੀ, ඤੰඤਾ ਤੇ ඤੰඤੇ ਔਂਕੜ ਹੈ। ਇਹਨੂੰ ਮੰਝ ਇਉਂ ਉਚਾਰਨ ਕਰਨਾ। ਮੰਝ ਕੁਚੱਜੀ ਅਮਾਵਸ ਡੋਸੜੇ, ਹਉ ਕਿਉ ਸਹੁ ਰਾਵਣ ਜਾਉ ਜੀਉ। ਇਕ ਦੂ ਇਕ ਚੜ੍ਹੰਦੀਆ, ਕੌਣ ਜਾਣੈ ਮੇਰਾ ਨਾਉ ਜੀਉ। ਜਿਨੀ ਸਖੀ ਸਹੁ ਰਾਵਿਆ, ਸੇ ਅੰਬੀ ਛਾਵੜੀਏਹ ਜੀਉ। ਛਾਵੜੀ ਇਹ, ਇਉਂ ਇਹਨੂੰ ਥੋੜ੍ਹਾ ਜਿਹਾ ਵੱਖਰਾ ਕਰਕੇ ਉਚਾਰਨ ਕਰਾਂਗੇ, ਦੋ ਵਾਰ, ਚਾਰ ਵਾਰ, ਪੰਜ ਵਾਰ, ਫਿਰ ਇਹ ਸ਼ੁੱਧ ਹੋ ਕੇ ਇਕੱਠਾ ਬੋਲਿਆ ਜਾਣਾ ਵਾ। ਛਾਵੜੀ ਇਹ, ਸੇ ਅੰਬੀ ਛਾਵੜੀ ਇਹ ਜੀਉ। ਸੇ ਗੁਣ ਮੰਝ ਨਾ ਆਵਨੀ, ਹਉ ਕੈ ਜੀ ਦੋਸ ਧਰਿਓ ਜੀਉ। ਕਿਆ ਗੁਣ ਤੇਰੇ ਵਿਥਰਾ, ਹਉ ਕਿਆ ਕਿਆ ਘਿੰਨਾ ਤੇਰਾ ਨਾਉ ਜੀਉ। ਇਕਤ ਟੋਲ ਨ ਅੰਬੜਾ, ਹਉ ਸਦ ਕੁਰਬਾਨੈ ਤੇਰੈ ਜਾਉ ਜੀਉ। ਸੋਇਨਾ ਰੂਪਾ ਰੰਗੁਲਾ, ਇਹਨੂੰ ਰੂਪਾ ਨਹੀਂ, ਰੂਪਾ ਹੀ ਉਚਾਰਨ ਕਰਨਾ, ਕਿਉਂਕਿ ਰਾਰੇ ਨੂੰ ਔਂਕੜ ਹੈ। ਸੋਇਨਾ ਰੂਪਾ ਰੰਗੁਲਾ, ਮੋਤੀ ਤੈ ਮਾਣਿਕ ਜੀਉ। ਸੇ ਵਸਤੂ ਸਹਿ ਦਿੱਤੀਆ, ਮੈਂ ਤਿਨ ਸਿਉ ਲਾਇਆ ਚਿੱਤ ਜੀਉ। ਮੰਦਰ ਮਿੱਟੀ ਸੰਦੜੇ, ਪੱਥਰ ਕੀਤੇ ਰਾਸ ਜੀਉ। ਹਉ ਏਨੀ ਟੋਲੀ ਭੁੱਲੀ ਅਸ, ਤਿਸ ਕੰਥ ਨ ਬੈਠੀ ਪਾਸ ਜੀਉ। ਅੰਬਰ ਕੂੰਜਾ ਕੁਰਲੀਆ, ਬਗ ਬੈਠੇ ਆਏ ਜੀਉ। ਸਾ ਧਨ ਚੱਲੀ ਸਾਹੁਰੈ, ਕਿਆ ਮੋਹ ਦੇਸੀ ਅੱਗੈ ਜਾਏ ਜੀਉ। ਸੁੱਤੀ ਸੁੱਤੀ ਝਾਲ ਥੀਆ, ਭੁੱਲੀ ਵਾਟੜੀ ਆਸ ਜੀਉ। ਵਾਟੜੀ ਆਸ, ਭੁੱਲੀ ਵਾਟੜੀ ਆਸ ਜੀਉ। ਤੈ ਸਹਿ ਨਾਲਹੁ ਮੁੱਤੀ ਅਸ, ਦੁਖਾ ਕੂੰ ਧਰੀ ਆਸ ਜੀਉ। ਹੁਣ ਇਹ ਜਿਹੜਾ ਕੂੰ ਸ਼ਬਦ ਹੈ, ਇਹ ਬੜਾ ਧਿਆਨ ਨਾਲ ਪੜ੍ਹਨਾ ਤੇ ਵਿਚਾਰਨਾ ਵਾ। ਕੱਕੇ ਦੁਲੈਂਕੜ ਵੀ ਹੈ ਤੇ ਉੱਪਰ ਟਿੱਪੀ ਵੀ ਹੈ।
ਤੈ ਸਹਿ ਨਾਲਹੁ ਮੁੱਤੀਅਸ, ਦੁਖਾ ਕੂ ਧਰੀ ਆਸ ਜੀਉ। ਤੁਧ ਗੁਣ ਮੈਂ ਸਭ ਅਵਗੁਣਾ, ਇਕ ਨਾਨਕ ਕੀ ਅਰਦਾਸ ਜੀਉ। ਸਭ ਰਾਤੀ ਸੁਹਾਗਣੀ, ਮੈਂ ਡੋਹਾਗਣ ਕਾਈ ਰਾਤ ਜੀਉ। ਘੱਟੋ ਘੱਟ ਇਹਨੂੰ ਚਾਰ ਪੰਜ ਵਾਰੀ ਪਹਿਲਾਂ ਸੁਣੋ, ਫਿਰ ਉਹਨਾਂ ਦੇ ਅੱਖਰਾਂ ਨੂੰ ਨਾਲ ਵੇਖੋ, ਫਿਰ ਇਹਨਾਂ ਦੇ ਜਿਹੜਾ ਸ਼ੁੱਧ ਉਚਾਰਨ ਹੈ ਉਹ ਫਿਰ ਆਵੇਗਾ। ਤਾਂ ਇਹਦੇ ਨਾਲ ਨਾਲ ਜਿਹੜੀ ਮੁਹਾਰਨੀ ਆ, ਉਹ ਬਹੁਤ ਜ਼ਰੂਰੀ ਆ। ਮੁਹਾਰਨੀ ਦਾ ਜ਼ਰੂਰ ਉਚਾਰਨ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।